ਆਪਾਂ ਹੁਣ ਪਹੁੰਚ ਗਏ Pangong Lake ਦੀ ਦੂਜੇ ਨੰਬਰ ਦੀ ਸਾਈਟ ਤੇ।
ਨਹੀਂ, ਤਿੰਨ ਪੁਆਇੰਟ ਤਿੰਨ ਹੈ।
ਪੁਆਇੰਟ ਤਿੰਨ ਹੈ ਇਹ, ਤੀਜੇ ਨੰਬਰ ਦੀ ਪੋਸਟ ਤੇ। ਆ ਜਿਹੜਾ ਸਾਹਮਣੇ ਦੇਖ ਰਿਹਾ ਤੁਹਾਨੂੰ, ਇੱਥੇ ਸ਼ੂਟ ਹੋਈ ਸੀ ਫਿਲਮ ਥ੍ਰੀ ਇਡੀਅਟ। ਤੇ ਕੀ ਨਾਂ ਸੀ ਵਾਹਿਗੁਰੂ ਉਹਦਾ ਮੁੰਡੇ ਦਾ? ਵਾਂਗਚੂ, ਵਾਂਗੜੂ, ਜਿੱਥੇ ਵਾਂਗੜੂ ਹੋਣੀ ਆ ਕੇ ਮਿਲੇ ਸੀ ਐਂਡ 'ਚ। ਤੇ ਮਾਹੌਲ ਇੱਥੇ ਇੱਦਾਂ ਦਾ, ਠੰਡ ਹੈਗੀ ਆ ਉਰੇ, ਲੇਹ ਜਿੰਨੀ ਕੁ ਠੰਡ ਹੈਗੀ ਆ ਹਨਾ।
ਲੇਹ ਤੋਂ ਤਾਂ ਜ਼ਿਆਦਾ ਆ ਠੰਡ ਦਾ, ਉਹਦਾ ਜੁਗਾੜ ਕਰਕੇ ਆਉਣਾ ਚਾਹੀਦਾ।
ਹਾਂ, ਠੰਡ ਲੇਹ ਤੋਂ ਵੱਧ ਆ ਬਈ। ਬਾਕੀ ਉਰੇ ਰਹਿਣ ਦੀ ਰਿਹਾਇਸ਼ ਮਿਲ ਜਾਂਦੀ ਆ। ਆ ਜਿਹੜਾ ਪਿੱਛੇ ਕੈਂਪ ਤੁਹਾਨੂੰ ਦਿਖਦਾ ਹੋਊ, ਇੱਥੇ ਵੀ ਰਿਹਾਇਸ਼ ਹੈ ਤੇ ਇੱਧਰ ਵੀ ਰਿਹਾਇਸ਼ ਆ ਉਹ ਪਰਲੇ ਪਾਸੇ।
ਤੇ ਤਿੰਨ ਕੈਂਪ ਆ ਇਹ।
ਇਹ ਫੇਰ ਰੋਡ ਦੇ ਉੱਪਰ ਦੀ ਜਾਣਾ ਪੈਂਦਾ। ਤੇ ਜਿਹੜਾ ਸਾਡੇ ਵਾਲਾ ਕੈਂਪ ਹੈ ਉਹ ਕਿਤੇ
ਉਹ ਇਹ ਇਹ ਪਹਾੜੀ ਦੇ ਉੱਤੇ ਅੱਗੇ ਵਾਲੇ।
ਪਰਲੇ ਪਾਸੇ ਆ।
नमक बन जाएगा इससे। ਆਹ ਦੇਖੋ, ਵਾਈਟ ਵਾਈਟ ਨਮਕ।
ਇਹ ਤਲਾਬ ਦਾ ਪਾਣੀ ਖਾਰਾ ਹੈ, ਉੱਦਾਂ ਮਿੱਠਾ ਹੁੰਦਾ ਸਾਰੇ ਤਲਾਬਾਂ ਦਾ ਪਾਣੀ। ਇੱਕ ਇਹ ਵੀ ਇਹ ਤਾਂ ਕਰਕੇ ਅਲੱਗ ਹੈ।
ਇਹ ਬੜੀ ਸੁੰਦਰ ਝੀਲ।
ਬਾਕੀ ਪਾਣੀ ਸਾਫ਼ ਬਹੁਤ ਆ, ਦੇਖੋ ਆ ਥੱਲੇ ਦਿਖਦੇ ਕੰਕਰ ਪਏ ਸਾਰੇ। ਆਪਾਂ ਖੜੇ ਆ Pangong Lake ਤੇ, ਲੇਹ ਲਦਾਖ। ਕੱਲ ਰਾਤ ਆਪਾਂ ਇੱਥੇ ਪਹੁੰਚ ਗਏ ਸੀ ਤੇ ਇੱਥੇ ਕਮਰਾ ਮਿਲ ਜਾਂਦਾ ਨਾਲ, ਇੱਧਰ ਕਮਰਾ ਲੈ ਕੇ ਆਪਾਂ ਰਹੇ ਸੀ।
ਬਾਕੀ ਅੱਜ ਸਵੇਰ ਦਾ ਹੀ ਮੀਂਹ ਪਈ ਜਾਂਦਾ, ਕੱਲ ਰਾਤ ਦਾ ਹੀ ਮੀਂਹ ਪਈ ਜਾਂਦਾ, ਸਵੇਰੇ ਵੀ ਮੀਂਹ ਪਈ ਜਾਂਦਾ, ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਏ। ਪ੍ਰਸ਼ਾਦਾ ਪਾਣੀ ਛਕ ਲਿਆ, ਤਸਵੀਰਕਾਰੀਆਂ ਹੋ ਗਈਆਂ। ਤੇ ਬਾਕੀ ਗੱਲ ਇਉਂ ਹੈ ਬਈ ਹੁਣ ਅਸੀਂ ਇੱਥੋਂ ਨਿਕਲਾਂਗੇ ਲੇਹ ਨੂੰ ਤੇ ਪੱਥਰ ਸਾਹਿਬ ਗੁਰਦੁਆਰਾ ਤੇ ਮੈਗਨੈਟਿਕ ਹਿੱਲ ਤੇ ਸੰਗਮ ਵਿਊ ਪੁਆਇੰਟ, ਜਿੱਥੇ ਦੋ ਨਦੀਆਂ ਮਿਲਦੀਆਂ ਨੇ, ਉਹ ਸਾਰਾ ਕੁਝ ਕਵਰ ਕਰਦੇ ਹੋਏ ਅੱਜ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਰੁਕਾਂਗੇ। ਬਣੇ ਰਹੋ ਨਾਲ ਤੇ ਅੱਜ ਦਾ ਬਲੌਗ ਵੀ ਬਹੁਤ ਸੋਹਣਾ ਹੋਣ ਵਾਲਾ। ਤੇ ਬਾਈ ਬਣ ਕੇ ਇੱਕ ਕੰਮ ਕਰਦਿਆ ਕਰੋ, ਜੇ ਬਲੌਗ ਵਧੀਆ ਲੱਗਦਾ ਇਹਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਹੀ ਸਾਨੂੰ ਹੌਸਲਾ ਬਣਦਾ ਤੇ YouTube ਵੀ ਉਹ ਚੀਜ਼ਾਂ ਨੂੰ ਅੱਗੇ ਪ੍ਰਮੋਟ ਕਰਦਾ।
ਹਾਂ, ਉਹ ਕਰਦਾ।
ਆ ਸਾਡਾ ਚਾਚਾ, ਇਹਨੇ ਸਾਡੀਆਂ ਖਿੱਚੀਆਂ ਫੋਟੋਆਂ। ਕਿਉਂ ਜੀ?
ਇਹ ਤਗੜਾ ਫੋਟੋਗ੍ਰਾਫਰ ਹੈ।
ਹਾਂ, ਸੋਹਣੀਆਂ ਫੋਟੋਆਂ ਖਿੱਚਦੀਆਂ ਇੱਥੇ ਬਿਠਾ ਕੇ ਆਹ ਰੰਚ ਹੋਣਾ ਵਾਲੇ। ਆਹ ਵਿਊ ਹੈ ਸਵੇਰ ਦਾ Pangong Lake ਦਾ, ਬੜਾ ਸੋਹਣਾ ਨਜ਼ਾਰਾ। ਉਹ ਖੜੇ ਆਪਣੇ ਵਾਲੇ ਮੋਟਰਸਾਈਕਲ। ਇੱਕ ਮਿੰਟ, ਮੈਂ ਮੋਟਰਸਾਈਕਲ ਦਿਖਾ ਦਾਂ। ਆਹ ਖੜਿਆ ਮੋਟਰਸਾਈਕਲ। ਲੇਹ ਵੱਲੋਂ ਆਉਂਦੇ ਹੋ ਤਾਂ ਪਹਿਲਾਂ ਜਿਹੜੀ ਸਾਈਟ ਆਉਂਦੀ ਹੈ ਇਹ ਆਉਂਦੀ ਹੈ, ਉਸ ਤੋਂ ਬਾਅਦ ਅਗਲੀ ਉਹ ਅੱਗੇ ਜਾ ਕੇ ਹੈ, ਫਿਰ ਉਦੋਂ ਅੱਗੇ ਜਾ ਕੇ ਸੱਤ ਅੱਠ ਛੋਟੇ ਛੋਟੇ ਪਿੰਡ ਵਸੇ ਹੋਏ ਆ ਤੇ ਸਾਰਿਆਂ 'ਚ ਰਹਿائش ਦਾ ਪ੍ਰੋਗਰਾਮ ਹੈ।